ਹੈਲੋ ਬੱਚਿਓ, welcome to my channel. ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਤਿਉਹਾਰਾਂ ਦੇ ਨਾਮ। ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਬੱਬਾ ਸੱਸੇ ਟਿੱਪੀ ਤੱਤਾ ਬਸੰਤ, ਪੱਪੇ ਟਿੱਪੀ ਚਿੱਚਾ ਮੰਮੇ ਵਿਹਾਰੀ ਉੱਤੇ ਬਿੰਦੀ, ਬਸੰਤ ਪੰਚਮੀ। ਕੱਕੇ ਨੂੰ ਸਿਹਾਰੀ ਪੈਰ ਚ ਰਾਰਾ ਸੱਸਾ ਮੰਮਾ ਸੱਸਾ, ਕ੍ਰਿਸਮਸ। ਦੱਦੇ ਸਿਹਾਰੀ ਵਾਵੇ ਨੂੰ ਕੰਨਾ ਲੱਲੇ ਵਿਹਾਰੀ, ਦੀਵਾਲੀ। ਦੱਦੇ ਨੂੰ ਔਂਕੜ ਸੱਸਾ ਹਾਹੇ ਸਿਹਾਰੀ ਰਾਰੇ ਨੂੰ ਕੰਨਾ, ਦੁਸਹਿਰਾ। ਈੜੀ ਵਿਹਾਰੀ ਸੱਸਾ ਟੈਂਕਾ ਰਾਰਾ, ਈਸਟਰ। ਈੜੀ ਵਿਹਾਰੀ ਦੱਦਾ, ਈਦ। ਗੱਗੇ ਨੂੰ ਔਂਕੜ ਰਾਰਾ ਪੱਪੇ ਨੂੰ ਔਂਕੜ ਰਾਰਾ ਬੱਬਾ, ਗੁਰਪੁਰਬ। ਹਾਹੇ ਨੂੰ ਹੋੜਾ ਲੱਲੇ ਵਿਹਾਰੀ, ਹੋਲੀ। ਕੱਕੇ ਨੂੰ ਔਂਕੜ ਉੱਤੇ ਟਿੱਪੀ ਭੱਬਾ, ਕੁੰਭ। ਮੰਮੇ ਲਾਂ ਲੱਲੇ ਕੰਨਾ, ਮੇਲਾ, ਕੁੰਭ ਮੇਲਾ। ਲੱਲੇ ਨੂੰ ਹੋੜਾ ਹਾਹਾ ਡਾੜੇ ਵਿਹਾਰੀ, ਲੋਹੜੀ। ਵਾਵੇ ਨੂੰ ਸਿਹਾਰੀ ਸੱਸੇ ਨੂੰ ਕੰਨਾ ਖੱਖੇ ਵਿਹਾਰੀ, ਵਿਸਾਖੀ। ਰਾਰੇ ਅੱਧ ਖੱਖਾ ਡਾੜੇ ਵਿਹਾਰੀ, ਰੱਖੜੀ। ਜੱਜਾ ਨੰਨਾ ਮੰਮਾ ਜਨਮ, ਐੜਾ ਸੱਸੇ ਪੈਰ 'ਚ ਬਿੰਦੀ ਟੈਂਕਾ ਮੰਮੇ ਨੂੰ ਵਿਹਾਰੀ ਉੱਤੇ ਬਿੰਦੀ, ਅਸ਼ਟਮੀ, ਜਨਮ ਅਸ਼ਟਮੀ। Thanks for watching.
Like and subscribe. Bye bye.